ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਹੀ ਆ ਗਈਆਂ ਤਾਜ਼ੀਆਂ ਸੂਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਡਾਕਟਰ।
ਹੋਰ ਠੀਕ ਹੋ ਬਾਈ ਜੱਗੂ?
ਬਹੁਤ ਵਧੀਆ ਬਾਈ ਡਾਕਟਰ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਬਾਈ ਵਧੀਆ, ਮਾਲਕ ਦੀ ਕਿਰਪਾ ਜੀ।
ਠੀਕ ਹੈ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਗੂ ਆ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਬਾਈ ਸਲਾਤਪੁਰ ਆ ਗਿਆ, ਭਗਤ ਆ ਗਿਆ, ਗੁੰਮਟੀ ਆ ਗਿਆ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ।
ਕੰਟੈਕਟ ਨੰਬਰ ਨੜਿੰਨਵੇਂ ਇੱਕ ਅਠਤਾਲੀ ਤਿਹੱਤਰ ਚਾਰ ਪੱਚੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਜੱਗੂ, ਦੋ ਗਾਵਾਂ ਫਿਰ ਬਾਈ ਅੱਜ?
ਹਾਂ, ਦੋ ਗਾਵਾਂ ਬਾਈ।
ਦੋਵੇਂ ਹੀ ਤਾਜ਼ੀਆਂ ਸੂਈਆਂ ਨਾ?
ਦੋਵੇਂ ਤਾਜ਼ੀਆਂ ਜਰਸੀਆਂ।
ਹੂੰ ਪਹਿਲੇ ਨੰਬਰ ਤੇ ਜਿਹੜੀ ਜਰਸੀ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ ਬਾਈ?
ਇਹ ਪਲੂਣੀ ਆ ਬਾਈ।
ਪਲੂਣ ਸੂਈ ਆ।
ਹਾਂ।
ਕਦੋਂ ਸੂਈ ਆ?
ਇਹ ਤੜਕੇ ਬਾਈ ਤਿੰਨ ਸਾਢੇ ਤਿੰਨ ਵਜੇ ਸੂਈ ਆ।
ਬੱਚਾ ਕੀ ਆ ਗਿਆ ਬਾਈ?
ਬੱਸਾ ਆ ਗਿਆ ਬਾਈ ਮਗਰ।
ਬੱਚਾ ਬੱਸਾ ਦੇਗੀ ਹੈ ਨਾ?
ਹਾਂ।
ਬੱਚਾ ਬਹੁਤ ਚੰਗਾ ਪਾਇਆ ਹੈ ਨਾ?
ਹਾਂ, ਬੱਚੇ ਚੰਗੇ ਪਾਉਂਦੀ ਆ, ਪਰ ਬੱਸਾ ਬੱਸਾ ਦੇਗੀ।
ਹੂੰ ਸਹੀ ਗੱਲ ਆ ਬਾਈ।
ਹਾਂ।
ਤੇ ਜੇਰ ਵਗੈਰਾ ਓਕੇ ਆ?
ਇਹ ਸਾਰਾ ਕੁਝ ਓਕੇ ਆ ਬਾਈ, ਜੇਰ ਪਈ ਆ, ਵੀਡੀਓ ਪਾ ਦੇ ਭਲਾ ਦੀ।
ਜੇਰ ਪਈ ਆ, ਉਹ ਉਹ ਪਈ ਆ ਬਾਈ, ਆਪਾਂ ਚੈੱਕ ਕਰਾਉਣਾ ਦੇਖ ਸਕਦੇ ਹਾਂ।
ਹਾਂ, ਆਪਣੀ ਫੁੱਲ ਗਾਰੰਟੀ ਆ ਭਾਰ ਪਿੱਸੇ ਦੀ।
ਹੂੰ ਸਹੀ ਗੱਲ ਆ। ਤੇ ਕਿੰਨਾ ਬੋਲਾ ਫਿਰ ਜੱਗੂ ਕੱਢਿਆ ਵਾ ਬਾਈ?
ਬਾਈ ਢਾਈ ਤਿੰਨ ਕਿਲੋ ਕੱਢਿਆ, ਆਪਾਂ ਬਾਹਲਾ ਨਹੀਂ ਕਹਿੰਦੇ, ਠੀਕ ਹੈ ਨਾ?
ਹੂੰ
ਬਾਕੀ ਸੀਲ ਠੰਡੀ ਆ, ਜਿਵੇਂ ਮਰਜ਼ੀ ਬਹਿ ਜਾ ਆਈ।
ਕਿਆ ਬਾਤ ਆ ਹਨਾ।
ਹਾਂ, ਨਿਆਣਾ ਪਾਉਣਾ ਪਾ ਲਓ।
ਲੇਵਾ ਕਮਾਲ ਆ ਬਾਈ, ਫੀਟਿੰਗ ਦੇਖੋ ਯਾਰ ਲੇਵੇ ਦੀ ਬੜੀ ਸੋਹਣੀ ਆ, ਕੱਲਾ ਕੱਲਾ ਥਣ ਲੱਗਿਆ, ਪੀੜੀ ਦੇ ਪਾਵੇ ਨਾਲ ਦਾ ਥਣ ਲੱਗਿਆ ਵਾ।
ਹਾਂ, ਥਣ ਬਹੁਤ ਵਧੀਆ ਹੈਗਾ।
ਥਣਾਂ ਦਾ ਸਾਈਜ਼ ਚੈੱਕ ਕਰੋ, ਬੜਾ ਸਾਫ ਲੇਵਾ ਆ ਗਿਆ ਨਾ।
ਹਾਂ, ਚਾਰ ਸਵੇਰੇ ਇੱਕੋ ਜੀ ਹੈ ਬਾਈ।
ਕਿਆ ਬਾਤ ਆ ਬਾਈ ਥਣਾਂ ਦੀ। ਹੂੰ ਚਾਰ ਸਪੇਰੇ ਇੱਕੋ ਜਿਹਾ, ਲੇਵੇ ਦੀ ਫੀਟਿੰਗ ਬਾ ਕਮਾਲ ਆ ਗਈ।
ਹਾਂ,
ਜੱਗੂ ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਦੁੱਧ ਬਾਈ ਪੰਦਰਾਂ ਸੋਲਾਂ ਕਿਲੋ ਦੇ ਜੂ ਯਾਰ।
ਠੀਕ ਆ।
ਹਾਂ, ਤੇਰਾਂ ਚੌਦਾਂ ਦੇ ਕਿਲੋ ਦੀ ਤਾਂ ਪੂਰੀ ਗਰੰਟੀ ਹੋਈ ਹੈ ਇਹਦੀ।
ਫੈਟ ਵਾਲਾ ਹੋਊਗਾ ਨਾ?
ਹਾਂ, ਫੁੱਲ ਫੈਟ ਵਾਲਾ ਹੋਊ, ਬਾਕੀ ਸੀਲ ਠੰਡੀ ਆ ਯਾਰ।
ਹੂੰ ਸਹੀ ਗੱਲ ਆ।
ਦੁੱਧ ਦਾ ਕਿਲੋ ਘੱਟ ਦੇ ਦੇ ਪਸ਼ੂ ਹਨਾ, ਸੀਲ ਠੰਡਾ ਹੋਵੇ ਲੈ ਦੋਨਾਂ ਪਾਸੇ ਬਹਿ ਜਾ।
ਜੱਗੂ ਖੋਲੀ ਮੜੀ ਜੀ, ਤੋੜ ਕੇ ਦਿਖਾਈਏ। ਜੱਗੂ ਜਿਹੜਾ ਭਾਂਡਾ ਆ ਗਿਆ ਬੜਾ ਕਮਾਲ ਆ ਗਿਆ ਹਨਾ।
ਹਾਂ, ਬਾਕੀ ਧਾਰ ਬਾਹਲੀ ਮੋਟੀ ਆ ਯਾਰ ਬਾਈ।
ਸਹੀ ਗੱਲ ਆ ਬਾਈ, ਲੈ ਦੋਵਾਂ ਪਾਸੇ। ਠੀਕ ਆ।
ਹਾਂ,
ਖੋਲੀ ਮੜੀ ਜੀ, ਤੋਰੀ। ਕੱਦ ਕਾਠ ਵੀ ਚੰਗਾ ਆ ਗਿਆ ਬਾਈ, ਥੋੜਾ ਜਿਹਾ ਸੂਆ ਪਸ਼ੂ ਦਾ ਮੰਨੀ ਜਾਂਦਾ ਕਿਉਂਕਿ ਸੂਈ ਕਰਕੇ ਕਿ ਨਹੀਂ ਜੱਗੂ?
ਹੂੰ ਹੂੰ ਬਾਹਲਾ ਛੋਟਾ ਵੀ ਨਹੀਂ, ਬਾਹਲਾ ਵੱਡਾ ਵੀ ਨਹੀਂ ਕੱਦ।
ਹਾਂ ਸਹੀ ਗੱਲ ਆ, ਕੱਦ ਮੰਨ ਕੇ ਚੱਲੋ ਵਿਚਾਲੇ ਵਾਲਾ ਮੇਲ ਆ ਗਿਆ ਵੀ ਕੋਈ ਵੀਰ ਛੋਟੀ ਵੀ ਨਾ ਮੰਨ ਕੇ ਆਇਓ।
ਹਾਂ, ਬੱਚੇ ਦਾ ਬਾਹਲਾ ਕਰਦੀ ਆ।
ਹੂੰ ਥੋੜਾ ਜਿਹਾ ਬੱਚੇ ਦਾ ਕਰਕੇ ਬਾਈ ਜ਼ਰੂਰ ਕਰਦੀ ਆ, ਹੋਰ ਕੋਈ ਚੱਕਰ ਨਹੀਂ।
ਹਾਂ,
ਥਣਾਂ ਦਾ ਸਾਈਜ਼ ਜਿਹੜਾ ਬਹੁਤ ਚੰਗਾ ਆ ਗਿਆ। ਬਾਕੀ ਲੇਵਾ ਜਿਹੜਾ ਇਹਨੂੰ ਬਾਈ ਲੱਗਿਆ ਵਾ, ਮੈਂ ਕਹਿਣਾ ਵੀ ਕਹਿਣ ਦੀ ਲੋੜ ਹੀ ਨਹੀਂ ਹਨਾ ਜੱਗੂ ਜਿਹੜਾ ਇਹਨੂੰ ਲੱਗਿਆ।
ਮੈਂ ਕਿਹਾ ਯਾਰ ਲੈ।
ਇੰਨੀ ਸਫਾਈ ਬਾਈ ਲੇਵੇ ਤੇ ਥਣਾਂ ਦਾ ਸਾਈਜ਼ ਇੱਕੋ ਜਿਹਾ ਬਹੁਤ ਚੰਗਾ, ਬਾਕੀ ਸਾਫ ਸੁਥਰੀ ਆ।
ਹਾਂ, ਬਾਕੀ ਪਿਓਰ ਜਰਸੀ ਆ ਗਈ ਬਾਈ, ਇਹ ਬੋਦੀ ਵਾਲੀ ਹੈ ਲੈ।
ਹੂੰ ਸਹੀ ਗੱਲ ਆ। ਫੇਸ ਚੈੱਕ ਕਰਾਈ ਮਾੜਾ ਜਿਹਾ, ਲੈ ਫੇਸ ਵਗੈਰਾ ਚੈੱਕ ਕਰੋ, ਬੜਾ ਕਮਾਲ ਆ, ਬੋਦੀ ਬਹੁਤ ਕਮਾਲ ਆ ਹਨਾ।
ਲੈ, ਹਾਂ, ਪੂਰੀ ਫੁੱਲ ਉਹ ਆ ਗਈ।
ਸਹੀ ਗੱਲ ਆ। ਸੁਨੱਖ ਬਣੇ ਦੀ ਗੱਲ ਕਰੀਏ ਨਾ ਬੈਠ ਚ ਬਾਈ ਫੁੱਲ ਆ ਗਈ, ਫੁੱਲ ਆ ਗਿਆ।
ਹਾਂ,
ਥਣਾਂ ਦਾ ਸਾਈਜ਼ ਵੀ ਬੜਾ ਚੰਗਾ ਆ ਗਿਆ। ਤੇ ਜੱਗੂ ਇਹਦਾ ਮੁੱਲ ਬਾਈ ਅੱਜ ਫਿਰ ਕੀ ਰਹੂ? ਜਾਂ
ਮੁੱਲ ਬਾਈ ਬਾਈ ਲੈਣ ਦੇਣ ਵਾਲਾ ਹੀ ਹੋਊਗਾ ਇਹਦਾ।
ਕੀ ਰਹੂ?
ਸਾਢੇ ਸੰਤਾਲੀ ਹਜ਼ਾਰ ਦੀ ਦੇਣੀ ਹੋਈ ਹੈ।
ਟੋਟਲੀ?
ਹਾਂ, ਬਸ ਮਾੜਾ ਮੋਟਾ ਮਾਨ ਤਾਨ ਹੋਊਗਾ, ਬਾਹਲਾ ਨਹੀਂਗਾ।
ਠੀਕ ਹੈ ਬਾਈ।
ਠੀਕ ਆ ਨਾ?
ਸਾਢੇ ਸੰਤਾਲੀ ਹਜ਼ਾਰ ਚੋਂ ਬਾਈ ਕਹਿੰਦਾ ਬਸ ਕੱਲੀ ਛੋਟ ਛੱਪਾ ਹੀ ਹੋਊਗਾ।
ਹਾਂ, ਬਾਕੀ ਆਪਣੇ ਬਸ ਸਾਰੀਆਂ ਭਲਾ ਵੀਡੀਓ ਪਾਸੇ ਦੇਖ ਲੈਣ, ਆਪਣਾ ਮੁੱਲ ਤੇ ਦੇਖ ਲੈਣ।
ਹੂੰ ਠੀਕ ਹੈ, ਠੀਕ ਹੈ ਬਾਈ।
ਠੀਕ ਹੈ ਨਾ?
ਤੇ ਧਾਰਾ ਮਾਰੋਗੇ?
ਹਾਂ, ਧਾਰਾ ਮਾਰਾਂਗੇ ਬਾਈ।
ਮਾਰ ਦੋ ਬਾਈ। ਠੰਡੀ ਸੀਲ ਬਹੁਤ ਆ ਜੱਗੂ ਨਾ।
ਮੈਂ ਕਿਹਾ ਚਿਰ ਜਮੀ ਠੰਡੀ ਦਾ ਯਾਰ ਬਾਈ, ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ।
ਹੂੰ ਕੋਈ ਚੱਕਰ ਹੀ ਨਹੀਂ ਹੈ ਨਾ। ਚਵਾਈ ਚੈੱਕ ਕਰਾਉਣਾ ਯਾਰ, ਲੈ ਬੜਾ ਸੋਹਣਾ ਚੋਣ ਲੱਗਾ ਹਨਾ ਜੱਗੂ,
ਲੈ ਬਾਹਲੀ ਮੋਟੀ ਯਾਰ ਚਵਾਈ।
ਕਿਆ ਬਾਤ ਆ। ਬੋਲਾ ਹੀ ਮਾਰ ਜਾਂਦਾ ਜਮਾ ਮਖਿਆਲ ਹੀ ਆ,
ਬੋਲੋ ਬਾਈ, ਤੜਕੇ ਸੂਈ ਆ ਯਾਰ, ਹਾਲੇ ਇੱਕ ਚਵਾਈ ਹੋਈ ਆ, ਚਵਾਈਆਂ 'ਚ ਹੀ ਬਣਨਾ ਇਹਨੇ।
ਜਮਾ ਮਖਿਆਲ ਹੀ ਆਉਂਦਾ ਹਨਾ।
ਲੈ
ਕਿਆ ਬਾਤ ਆ ਬਾਈ। ਲੈ ਚੋਣ ਚਵਾ ਦੇਖੋ, ਨਿਆਣਾ ਨਹੀਂ ਲਾਇਆ, ਬੱਚਾ ਕੱਲਾ ਵੀਰ ਨੇ ਲਾ।
ਬਾਈ, ਨਿਆਣਾ ਲੈਂਦੀ ਆ, ਬਾਕੀ ਆਪਾਂ ਊਂ ਵੈਸੇ ਉਹ ਕਰਤਾ।
ਠੀਕ ਆ ਵੀ ਨਿਆਣਾ ਵੀ ਲੈ ਲੈਂਦੀ ਆ, ਜੇ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਕੋਈ ਚੱਕਰ ਹੀ ਨਹੀਂ ਕਰਮ ਵਾਲੇ ਨੂੰ।
ਹਾਂ ਹਾਂ, ਲੈ
ਲੇਵਾ ਕਮਾਲ, ਫੀਟਿੰਗ ਵਾਲਾ ਲੇਵਾ ਬਹੁਤ ਸੋਹਣਾ।
ਜਿਵੇਂ ਮਰਜੀ ਯਾਰ ਲੇਡੀ ਯਾਰ ਥੱਲੇ।
ਸਹੀ ਗੱਲ ਆ।
ਹਾਂ,
ਮੁੱਲ ਸਾਢੇ ਸੰਤਾਲੀ ਹਜ਼ਾਰ ਰੁਪਈਆ ਰੱਖਿਆ ਬਾਈ ਨੇ। ਤੇ ਅੱਗੇ ਜੱਗੂ ਦੋ ਨੰਬਰ ਤੇ ਬਾਈ,
ਇਹ ਦੂਜਾ ਸੂਆ ਬਾਈ, ਇਹ ਬਾਈ ਪਰਸੋਂ ਦੀ ਸੂਈ ਵੀ ਆ।
ਇਹ ਕਦੋਂ ਸੂਈ ਹੈ ਬਾਈ? ਠੀਕ ਆ। ਕਿੰਨਾ ਬੋਲਾ ਬਾਈ ਇਹਦੇ ਥੱਲੇ ਹੁਣ?
ਦੁੱਧ ਦਸ ਕਿਲੋ ਨੌ ਕਿਲੋ ਮੰਨ ਕੇ ਲੈ ਲੈ।
ਤੇ ਜੱਗੂ ਜੇ ਮੰਨ ਕੇ ਚੱਲੋ ਬਾਈ ਕੋਈ ਦੋ ਟਾਈਮ ਚਵਾਈ ਵੀ ਉਹਦੀ ਕਰ।
ਮੈਂ ਕਿਹਾ ਬਾਈ ਯਾਰ ਭਲਾ ਚਾਰ ਟਾਈਮ ਕਰ ਲਿਆ, ਆਪਾਂ ਨੂੰ ਕੋਈ ਚੱਕਰ ਨਹੀਂ ਹਨਾ।
ਠੀਕ ਆ ਬਾਈ। ਤੇ ਜਿਹੜਾ ਲੇਵਾ ਆ ਗਿਆ ਉਹ ਕਮਾਲ ਆ ਗਿਆ ਨਾ ਬਾਈ।
ਫੀਡਿੰਗ ਵਾਲਾ ਆ ਗਿਆ ਬਾਈ। ਲੈ ਲੈ ਸੀਲ ਠੰਡੀ ਆ।
ਹੂੰ ਫੀਟਿੰਗ ਵਾਲਾ ਆਰਡਰ ਆ ਗਿਆ ਗਰਮ ਵਾਲੀ ਦਾ। ਥਣਾ ਦਾ ਸਿਆਂਗ ਕਿਆ ਬਾਤ ਆ, ਚਾਰ ਹੀ ਥਣਾ ਨਿਖੜਵੇਂ ਥਣਾ, ਥਣਾ ਦੀ ਵਿੱਥੀ ਬੜੀ ਦੂਰ ਆ ਹਨਾ।
ਲੈ ਲੈ ਕੋਈ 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 ਫੋਟ ਸੰਗ ਨਹੀਂ। ਲੈ
ਹੂੰ ਕੋਈ ਫੋੜ ਸੰਗ ਨਹੀਂ। ਲੈ ਚੈੱਕ ਕਰੋ, ਇੱਕੋ ਜਿਹਾ ਥਣਾ ਆ ਗਿਆ। ਚਵਾਈ ਕਿਵੇਂ ਲੱਗੇ?
ਹਾਂ, ਮੈਂ ਕਿਹਾ ਚਵਾਈ ਤਾਂ ਬਾਈ ਮੁੱਕ ਗਈ ਹੈ ਯਾਰ।
ਠੀਕ ਆ।
ਲੈ ਇਧਰੋਂ ਦਿਖਾ ਦੇ।
ਫੀਟਿੰਗ ਦੇਖੋ ਬਾਈ ਲੇਵੇ ਦੀ ਬੜੀ ਕਮਾਲ ਆ ਗਈ, ਬਹੁਤ ਸੋਹਣਾ ਲੇਵਾ ਆ ਗਿਆ।
ਲੈ ਲੈ
ਇਧਰੋਂ ਵੀ ਚੈੱਕ ਕਰਾਉਣਾ। ਲੈ ਸਫਾਈ ਸਫੂਈ ਦੇਖੋ ਲੇਵੇ ਦੀ ਬੜੀ ਕਮਾਲ ਆ।
ਫੋਟ ਸੰਗ ਜਮਾ ਪੂਰਾ ਵੀ ਨਹੀਂ ਯਾਰ ਹਨਾ, ਇੰਨੀ ਦੂਰ ਥਣ ਨਹੀਂ ਮਿਲਦਾ ਇੰਨੀ ਦੂਰ।
ਹੂੰ ਫੋਟ ਨਹੀਂ ਸਾਂਗ ਨਹੀਂ, ਦੁੱਧ ਵਾਲੀ ਨਾੜ ਚੈੱਕ ਕਰੋ ਕਿੰਨੀ ਚੰਗੀ ਆ। ਜੱਗੂ ਕਿੰਨਾ ਦੁੱਧ ਦੇ ਦੂ?
ਦੁੱਧ ਬਾਈ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਦੁੱਧ।
ਬੱਚਾ ਬੱਚਾ ਇਹਦੇ ਮਗਰ ਵੀ ਬੱਸੇ ਆ ਗਿਆ।
ਬੱਚਾ ਬੱਸਾ ਆ ਗਿਆ ਬਾਈ ਇਹਦੇ ਮਗਰ। ਹਾਂ
ਠੀਕ ਆ। ਦੋਵੇਂ ਬਾਈ ਜਰਸੀਆਂ ਹੀ ਆ ਗਈਆਂ। ਫੇਸ ਇਹਦਾ ਵੀ ਚੈੱਕ ਕਰ ਸਕਦੇ ਹੋ, ਬਹੁਤ ਕਮਾਲ ਆ।
ਹਾਂ ਲੈ
ਬੋਦੀ ਬਹੁਤ ਕਮਾਲ ਆ। ਫੇਸ ਦੇਖੋ, ਬਾਹਲਾ ਪਿਆਰਾ ਮੂੰਹ ਆ ਗਿਆ ਹਨਾ।
ਹੂੰ ਹੂੰ
ਬਾਕੀ ਚਮਕ ਵਾਲੀ ਆ ਬਾਈ, ਲਿੱਸੀ ਲਾਮੀ ਨਹੀਂ ਹੈਗੀ ਕਿਸੇ ਪੱਖ ਤੋਂ, ਵਧੀਆ ਸਰੀਰ ਆ, ਪਤਲੇ ਸਰੀਰ ਚ ਆ ਜਾਂਦੇ ਜੱਗੂ ਹਨਾ।
ਹਾਂ, ਪਤਲੇ ਸਰੀਰ ਦੀਆਂ।
ਹੂੰ ਪਤਲੇ ਸਰੀਰ ਦੀ ਆ ਬਾਈ।
ਹਾਂ,
ਤੇ ਜੱਗੂ ਜੇ ਗੱਲ ਕਰੀਏ ਬਾਈ ਇਹਦੇ ਮੁੱਲ ਦੀ, ਇਹਦਾ ਮੁੱਲ ਫਿਰ ਕੀ ਰਹੂਗਾ?
ਮੁੱਲ ਇਹਦਾ ਵੀ ਦੇਣ ਲੈਣ ਵਾਲਾ ਹੀ ਆ ਬਾਈ, ਇਹ ਵੀ ਸਾਢੇ ਸੰਤਾਲੀ ਦੀ ਦੇਣ ਵੀ ਹੈ।
ਕਿੰਨਾ? ਦੋਵਾਂ ਦੇ ਇੱਕੋ ਜਿਹੇ ਮੁੱਲ ਹੀ ਆ?
ਹਾਂ, ਇੱਕੋ ਹੀ ਰੇਟ ਆ ਬਸ।
ਠੀਕ ਆ। ਜੇ ਕੋਈ ਵੀਰ ਜੋੜਾ ਲੈਂਦਾ ਫਿਰ?
ਹਾਂ, ਫਿਰ ਮਾਨ ਤਾਨ ਥੋੜਾ ਜਿਹਾ ਵੱਧ ਕਰ ਦਾਂਗੇ।
ਠੀਕ ਆ ਬਾਈ।
ਹਾਂ
ਜੇ ਕੋਈ ਜੋੜਾ ਵੀਰ ਕਹਿੰਦਾ ਇਕੱਠਾ ਲੈਂਦਾ ਫਿਰ ਉਹ ਜਿਹਾ ਮਾਨ ਤਾਨ ਵੱਧ ਕਰ ਦਿਆਂਗੇ। ਧਾਰਾਂ ਇਹਦੀਆਂ ਮਾਰੋਗੇ ਬਾਈ?
ਹਾਂ ਬਾਈ ਮਾਰਾਂਗੇ।
ਲੈ ਬਾਈ ਠੰਡੀ ਇਹ ਵੀ ਦੇਖੋ ਯਾਰ ਹਨਾ। ਦੇਖੋ ਸੀਲ ਬਹੁਤ ਆ ਬਾਈ ਹਨਾ।
ਹਾਂ, ਹਲੇ ਬਸਰੂ ਨੂੰ ਭਾਵੇਂ ਤੁਰਨਾ ਵੀ ਨਹੀਂ ਆਉਂਦਾ।
ਹੂੰ ਸਹੀ ਗੱਲ ਆ ਬਾਈ।
ਦੂਜਾ ਕ ਦੇਣੀ ਐ ਇਹਨੂੰ ਵੀ।
ਬਾਕੀ ਮੌਜ ਨਾਲ ਖੜੀ ਆ, ਚੱਕਰ ਹੀ ਨਹੀਂ ਕੋਈ, ਜਿਵੇਂ ਮਰਜ਼ੀ ਉਹ ਕਰੀ ਚੱਲੋ ਕਰਮ ਵਾਲੀ ਨੂੰ।
ਲੈ।
ਬਾਕੀ ਚਵਾਈ ਆਪਾਂ ਚੈੱਕ ਕਰਾ ਨੇ।
ਹਲੇ ਤਾਂ ਪਾਸ ਵੀ ਨਹੀਂ ਗਈ।
ਹੂੰ, ਬਹੁਤ ਸੋਹਣਾ ਚੋਣ ਆ ਗਿਆ ਜੱਗੂ ਹਨਾ।
ਹੂੰ।
ਇੱਕੋ ਜੀ ਚਵਾਈ ਆ, ਬਹੁਤ ਸੋਹਣਾ ਚੋਣ ਆ, ਮੋਟਾ ਮੋਟਾ ਚੋਣ ਲੱਗਾ ਬਾਈ ਕਰਮ ਲੈ। ਚਵਾਈ ਦੇਖੋ ਯਾਰ, ਚਵਾਈ ਇੱਕ ਨੰਬਰ ਆ ਗਈ, ਖੜਕਾ ਕਰਦੀ ਆ ਦੇਖੋ, ਇੱਥੇ ਤੱਕ ਪਤਾ ਲੱਗਦਾ ਪੱਖਿਆਂ ਦੇ ਖੜਕੇ 'ਚ ਵੀ ਹੈ ਨਾ ਵੀ ਹੈਗੀ ਆ ਬਾਕੀ ਚਵਾਈ।
ਲੈ, ਮੋਟੀ ਮੋਟੀ ਚਵਾਈ ਆ ਯਾਰ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ। ਮੁੱਲ ਵੀ ਬਾਈ ਨੇ ਬਾਈ ਜਾਇਜ਼ ਕੀਤਾ। ਤੇ ਜੇ ਕਿਸੇ ਵੀ ਵੀਰ ਨੂੰ ਦੋਵਾਂ 'ਚ ਕੋਈ ਵੀ ਬੈਡ ਪਸੰਦ ਆਉਂਦੀ ਆ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।